ਤੂੰ ਪਹਿਲਾਂ ਕਹਿੰਦੇ ਪੈਗ ਲਾ ਲਾ ਤੂੰ ਪੈਗ ਲਾ ਕੇ ਨੱਕ ਆਇਆ ਪਹਿਲਾਂ ਬੋਲ ਤੂੰ ਆਇਆ ਕਿ ਬੋਲ ਆਇਆ ਬੋਲ।
ਹਾਂਜੀ ਹਾਂ। ਹਾਂਜੀ, ਇਹ ਮੇਰੇ ਮੰਮੀ ਡੈਡੀ ਨੇ ਅਤੇ ਹੋਰ ਇਹਨਾਂ ਨੂੰ ਤੀਹ ਸਾਲ ਹੋ ਗਏ, ਤੀਹ ਨਹੀਂ ਇਕੱਤੀ ਸਾਲ ਹੋ ਗਏ, ਕਿਉਂਕਿ ਮੈਂ ਤੀਹ ਸਾਲਾਂ ਦਾ।
ਪੈਗ ਲਾ ਕੇ ਤੂੰ ਕਹਿੰਦਾ ਬੋਲ, ਪਹਿਲਾਂ ਤੂੰ ਬੋਲਿਆ ਨਹੀਂ। ਲੜਾਈ ਦਾ ਖਣੇ ਛੁੱਟਿਆ ਕਦੇ ਕਦੇ ਭਾ ਵਿਆਹੀ ਆ ਜ਼ਿੰਦਗੀ 'ਚ ਬਸ ਬੋਲ ਤਾਂ ਪਿਆ ਉਹ ਤਾਂ ਸਭ ਬੋਲਦੀ ਛੱਡਦੀ। ਹਾਂ, ਹੁਣ ਹੁਣ ਤੇਰੇ ਜ਼ੁਬਾਨ ਚ ਹੋਊਗੀ।
ਮੰਮੀ।
ਹਾਂ, ਹੁਣ ਜ਼ਬਾਨ ਤੇ ਵਸ ਗਿਆ।
ਸਾਰਾ ਕੁਝ ਤਾਂ ਬੋਲੀ ਜਾਂਦਾ, ਮੈਂ ਕੀ ਬੋਲਾਂ, ਬੋਲਣ ਦਾ ਮੌਕਾ ਤਾਂ ਦਿੰਦਾ ਨਹੀਂ।
ਲੈ,
ਤੈਨੂੰ ਮੌਕੇ ਬੋਲਣਾ ਚਾਹੀਦਾ ਹੈਗਾ, ਤੂੰ ਤਾਂ ਮੌਕੇ ਲੱਭਦੀ ਹੈ।
ਤੂੰ ਦਲੀ ਬੋਲਦੀ ਸਰ, ਸਰਦੀ ਨਹੀਂ ਕਿਸੇ ਖੜਾ ਛੱਡਦੀ ਨਹੀਂ। ਆਹੋ,
ਨਹੀਂ, ਚੁੱਪ ਕਰਕੇ ਫਿਰਿਆ ਜਾਂਦਾ।
ਉੱਚਾ ਬੋਲ ਗਿਆ।
ਨਹੀਂ, ਚੁੱਪ ਕਰਕੇ।
ਅੱਗੇ ਨਾ ਉੱਚਾ ਬੋਲਦੀ। ਹਾਂ ਹਾਂ ਹਾਂ, ਬੋਲੇ ਉੱਚਾ ਜਾਂਦਾ।
ਹੋਰ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਹਾਂ।
ਜਿੱਦੇ ਮੈਂ ਚੁੱਪ ਕਰ ਗਈ ਨਾ, ਘਰ ਦੀਆਂ ਕੰਧਾਂ ਚੁੱਪ ਕਰ ਜਾਣਗੀਆਂ, ਆ ਵੀ ਦੱਸਦੀ ਹਾਂ ਤੈਨੂੰ।
ਅੱਛਾ, ਹੁਣ ਘਰ ਦੀ ਕੰਧਾਂ ਬੋਲਦੀਆਂ।
ਹੁਣ ਘਰ ਦੀਆਂ ਕੰਧਾਂ ਬੋਲਦੀਆਂ, ਮੁੜ ਜਨਾਨੀ ਨਾਲ ਹੀ ਘਰ ਦੀਆਂ ਕੰਧਾਂ ਬੋਲਦੀਆਂ ਹੁੰਦੀਆਂ
ਕਾਹਦੇ ਨਾਲ?
ਅੱਛਾ, ਤੇ
ਹਮੇਸ਼ਾ ਲਈ।
ਨਾਨੀ ਨਾਲ?
ਜਨਾਨੀ ਨਾਲ, ਔਰਤ ਨਾਲ।
ਤੇ ਫਿਰ ਆਪਾਂ ਇਹਨਾਂ ਦਾ ਕੀ ਕਰੀਏ?
ਜਨਾਨੀ ਨੇ ਤਾਂ ਸਾਰਾ ਕੁ- ਸਾਰੇ ਕੁਝ ਬੋਲਦਾ, ਸਾਰਾ ਸਾਰੇ ਜਨਾਨੀ ਘਰ ਚੱਕ ਚੱਕ ਰੱਖਿਆ। ਅੱਕੇ ਪਏ ਜਨਾਨੀ ਜਨਾਨੀ ਤੋਂ ਚੰਗਾ ਵਧੀਆ ਹੋਰ ਵਿਆਹ ਕਰਾਇਆ ਹੁੰਦਾ, ਕਿਉਂ ਟੈਨਸ਼ਨ ਹੁੰਦੀ ਨੂੰ।
ਤੇ ਤੇ ਇਹਦਾ ਕੀ ਕਰੀਏ? ਆ ਜਿਹੜੀਆਂ ਕੰਧਾਂ ਖੋਖਲੀਆਂ ਹੋਈਆਂ ਪਈਆਂ, ਆਹ ਜਿਹੜੇ ਸਾਰੀਆਂ, ਇਹਨਾਂ ਦਾ ਕੀ ਕਰੀਏ?
ਹਾਂ, ਉਹ ਉਹ ਵੀ ਹੈਗਾ। ਹਾਂ,
ਇਹ ਤਾਂ ਕਸਰ ਕੀ ਬੋਲੀਏ ਹੁਣ।
ਕੋਈ ਤੈਨੂੰ ਮੰਮੀ ਡੈਡੀ ਦੀ ਸਭ ਤੋਂ ਵਧੀਆ ਗੱਲ ਲੱਗਦੀ ਹੋਈ, ਮੈਨੂੰ ਉਹ ਦੱਸ ਜਿਹੜੀ ਸਭ ਤੋਂ ਵਧੀਆ। ਅੱਜ ਸੱਚ ਮੰਮੀ ਨੇ ਤੁਹਾਡੀ ਤਾਰੀਫ ਕੀਤੀ, ਉਹ ਬਾਅਦ ਚ ਉਹਨੇ ਪਹਿਲਾਂ ਪਹਿਲਾਂ ਮੰਮੀ ਨੂੰ ਪੁੱਛਦੇ ਆ ਵੀ ਮੰਮੀ, ਤੈਨੂੰ ਡੈਡੀ ਦੀ ਸਭ ਤੋਂ ਵਧੀਆ ਗੱਲ ਕੀ ਲੱਗਦੀ ਆ?
ਉਹ- ਇਹ ਸੌ
ਮੰਮੀ ਉਹ ਮੰਮੀ ਹਾਂ।
ਦਿਲ ਦਾ ਸਾਫ਼ ਆ, ਵਧੀਆ, ਕੋਈ ਇਹੋ ਜਿਹੀ ਉਹ ਨਹੀਂ।
ਕੀ ਹੋ ਜੀ ਉਹ ਨਹੀਂ, ਉਹ ਗੱਲ ਉਹੀ ਤਾਂ ਗੱਲ ਤਾਂ ਚਾਹੀਦੀ ਹੈਗੀ।
ਫਿਰ ਵਧੀਆ ਨੇਚਰ ਦਾ, ਦਿਲ ਦਾ ਸਾਫ਼ ਆ, ਕੋਈ ਉਹ ਗੱਲ ਨਹੀਂ ਇਹੋ ਜਿਹੀ।
ਸਾਡੀ ਨੂੰਹ ਮਾੜੀ ਆ ਗਈ, ਸਾਡੀ ਤਾਂ ਸਾਡੀ ਨੂੰਹ ਮਾੜੀ ਆ ਗਈ ਬਸ।
ਤੇਰੇ ਸ਼ੌਂਕ ਪੂਰੇ ਤੇਰੇ ਸ਼ੌਂਕ ਪੂਰੇ ਕੀਤੇ।
ਬਥੇਰੀ ਚੰਗੀ ਆ ਮਾੜੀ ਆਪਦੀ ਕੀ ਬੋਲੀ ਜਾਂਦਾ।
ਹਾਂ, ਸਾਡੀ ਨੂੰਹ ਮਾੜੀ ਆ ਗਈ ਬਸ, ਉਹਨੇ ਤਪਾ ਰੱਖਿਆ ਉਹਨੂੰ ਬਸ। ਹਾਂ,
ਲੈ ਹਾਂ, ਬਸ ਲੈ, ਮੈਂ
ਉਹ ਜਿਹੜੀਆਂ ਵੀਡੀਓ 'ਚ ਜਾਊਗਾ ਸਾਰਾ ਕੁਝ।
ਅੱਛਾ ਜਾਊਗੀ।
ਬੋਲੀ ਜਾਣਾ ਹੋਰ।
ਉਹ ਚੌੜ ਕਰੀ ਜਾਂਦਾ, ਚੌੜ ਕਰੀ ਨਾ। ਆ ਜਾ ਨੂੰਹ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਚੌੜ ਕਰੀ ਤਾਂ। ਹਾਂ, ਸਾਡੀ ਨੂੰਹ ਦੇਖ ਆ, ਸਾਡੀ ਨੂੰਹ ਚੌੜ ਕਰੀ ਤਾਂ ਸਾਡੀ ਨੂੰਹ ਦੇਖ ਚੌੜ ਚੌੜ ਤਾਂ ਆ ਵੀ
ਕਾਕੇ।
ਹਨਾ ਵੀ
ਇਹਨੇ
ਤੇ ਨਹੀਂ, ਦਿਲ ਦਾ ਦਿਲ ਦਾ ਸਾਫ ਆ, ਹੋਰ ਤਾਰੀਫ ਬਸ ਦਿਲ ਦਾ ਸਾਫ ਹੀ ਆ।
ਵਧੀਆ ਗਾ, ਵਧੀਆ। ਅੱਜ ਤੱਕ ਇਲਾਜ ਕਰਾਉਂਦਾ ਰਿਹਾ, ਚੱਕਦਾ ਰਿਹਾ, ਪੈਸਾ ਬਥੇਰਾ ਲਾਇਆ, ਪਾਣੀ ਵਾਂਗੂ ਵਹਾਤਾ ਪੈਸਾ।
ਗਾਲ ਕਰਾ ਕੇ ਸਾਲਾ ਕਰਾ ਕੇ ਇੱਕ ਮਿੰਟ ਚ ਹੋ ਨਹੀਂ ਹੁੰਦਾ, ਗੁਣ ਨਹੀਂ ਹੁੰਦਾ, ਗੁਣ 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 ਸਾਹ ਨਹੀਂ ਬਸ। ਹਨਾ ਓਏ ਆਏ ਪੁੱਤ
ਹਾਂ
ਤਕਲੀਫ ਨਹੀਂ ਝੱਲ ਸਕਦਾ ਕਿਸੇ ਦੀ, ਕੋਈ ਵੀ ਆ ਭਾਵਾਂ ਦੀ ਇਨਸਾਨ।
ਹਾਂ ਹਾਂ।
ਕੋਈ ਪੈਸੇ ਨੂੰ ਕਿਸੇ ਦੀ ਲੋੜ ਆ, ਗਰੀਬ ਆ ਭਾਵੇਂ ਕੋਈ ਮੇਹੋ ਆ, ਮਦਦ ਕਰਨ ਭਜਦਾ।
ਹੂੰ। ਤੁਸੀਂ ਰੈਡੀ? ਤੁਹਾਨੂੰ ਮੰਮੀ ਜੀ ਕੀ ਵਧੀਆ ਲੱਗਿਆ?
ਬਸ ਸਰ ਗੁਣ ਨੇ ਰਲੀ ਤੋਂ ਬਾਅਦ ਕੁਝ ਨਹੀਂ ਹੋ ਰਿਹਾ ਚ ਉਹ ਸਭ
ਔਗਣ ਹੀ ਨੇ, ਗੁਣ ਤਾਂ ਹੈ ਹੀ ਨਹੀਂ।
ਉਹ ਸਾਰਾ ਕੁਛ ਵਧੀਆ ਬੋਲਦੀ ਆ।
ਬਸ ਐਂ ਬਕਸੀ ਗਈ, ਸੌ ਕੰਮ ਕਰਕੇ ਕੰਮ ਨਾ ਕਰਿਆ ਹੋਵੇ ਸਾਰਾ, ਬਸ ਉਹੀ ਫੇਰ ਹੀ ਆ ਸਾਰਾ।
ਆਹੋ। ਫੇਰ ਫਲ ਜਾਂਦਾ।
ਅਬ ਚੰਗੀਆਂ ਚੀਜ਼ਾਂ ਦੱਸਣੀਆਂ, ਉਹ ਬਾਅਦ ਚ ਦੱਸਾਂਗੇ, ਦੁਬਾਰੇ ਪੁੱਛਾਂਗੇ ਵੀ ਗਲਤ ਕੀ ਆ, ਹਾਲੇ ਚੰਗੀਆਂ ਚੀਜ਼ਾਂ ਚੀਜ਼ਾਂ ਦੱਸਣੀਆਂ।
ਚੰਗੀ ਸਾਰੀ ਚੰਗੀ ਆ। ਤੜਕੇ ਲੱਗਦੀ ਆ, ਭਾ- ਉੱਠ ਕੇ ਤਿੰਨ ਵਜੇ ਉੱਠਦੀ ਆ, ਭਾਂਡੇ ਮਾਂਜਣ ਲੱਗ ਸਾਰਾ ਤੇ ਤੇਰੇ ਤੋਂ ਹਟਦੀ ਨਹੀਂ ਸਾਰਾ, ਹਟਦੀ ਕੀ ਕਰੀਏ, ਪਾਠ ਕਰਦੀ ਆ, ਬਹੁਤ ਪਾਠ ਪਾਠ ਕਰਦੀ ਆ।
ਨਹੀਂ, ਘਰ ਇੰਨਾ ਸਾਫ਼ ਕਰਤਾ, ਆਪਦੀ ਸਫਾਈ ਨਹੀਂ ਰੱਖਦੀ ਬਸ।
ਹੈਂ?
ਘਰ ਇੰਨਾ ਸਾਫ਼ ਕਰਦਾ, ਘਰ ਦਾ ਸਾਰਾ ਕੰਮ ਸਾਂਭਦੀ ਹੈਗੀ, ਬਸ ਆਪਦੀ ਫਿਕਰ ਨਹੀਂ ਹੈਗੀ।
ਸਾਰਾ ਕਰਦੀ ਆ, ਸਭ ਸਾਂਭਦੀ ਆ। ਆਹ ਫਿਕਰ ਸੱਚ ਕਰਦੀ ਨਹੀਂ ਤਾਂ ਇਹ ਗੱਲ ਕਰਿਆ ਜਦ ਫਿਰ ਜਦ ਫਿਕਰ ਨਹੀਂ ਫਿਕਰ ਨਹੀਂ ਕਰਦੀ। ਇਹ ਸੱਚੇ ਇੰਨਾ ਦੁੱਖ ਦੁਖੀ ਹੋਈ ਜਾਵੇ, ਇਹ ਜਮੀ ਫਿਕਰ ਨਹੀਂ ਕਰਦੀ ਯਾਰ, ਆਪਦਾ ਆਪ ਕਰਦੀ ਆ।
ਹੋਰ ਕੋਈ ਕੋਈ ਚੰਗੀ ਚੀਜ਼ ਤੁਸੀਂ ਇੱਕ ਦੂਜੇ ਨੂੰ ਕਹਿਣਾ ਚਾਹੋ ਭਈ ਵੀ ਮੈਂ ਤੂੰ ਮੇਰੀ ਆਹ ਗੱਲ ਕਰਿਆ ਕਰ, ਤੂੰ ਮੇਰੀ ਆਹ ਗੱਲ ਮੰਨਿਆ ਕਰ।
ਨਾ ਮੰਨਦੇ, ਸਾਰਾ ਕੁਛ ਮੰਨਦੀ ਆ ਇਹਨਾਂ।
ਨਹੀਂ, ਕੋਈ ਚੰਗੀ ਚੀਜ਼ ਤੁਸੀਂ ਚਾਹੁੰਦੇ ਹੋ ਵੀ ਹਾਂ ਬਈ।
ਇਹ ਇਹ ਸੌ ਲੈ ਕੇ ਆਉਣਾ।
ਸਿਉਣਾ ਲੈ ਕੇ ਦੇਣਾ।
ਹਾਂ, ਕਿਲੋ ਦੋ ਕਿਲੋ ਆ ਚੱਲ।
ਹੂੰ। ਬਸ।
ਇਹਦੀ ਵੀ ਸੁਣ ਲਓ ਗੱਲ ਵਿਚਾਰੀ ਦੀ।
ਦੱਸੋ ਬੇਟਾ, ਕੀ ਕਹਿੰਦਾ?
ਹਾਂ, ਮੰਮੀ ਤੂੰ
ਕਿਵੇਂ?
ਦਾਨ ਦਾਨ ਕਰ ਕਦੋਂ।
ਕੋਈ ਕੋਈ ਰਾਏ ਦੇਣੀ ਚਾਹੁੰਦੀ ਹੈ?
ਬਸ ਠੀਕ ਹੈ, ਵਧੀਆ।
ਹਾਂ।
ਇੰਨੀ ਕੁ ਵਧੀਆ ਲੰਘ ਗਈ, ਕਹਾਂ ਹੋਰ ਲੰਘਾ ਦੇ ਪਰਮਾਤਮਾ, ਬਸ ਵਧੀਆ।
ਆਹ ਸਾਡੀ ਇੱਕ ਨਾਨਕੂ ਆ, ਆਹ ਸਾਡੀ ਇੱਕ ਨਾਨਕੂ ਆ, ਇਹ ਉਹ ਨਾਨਕੂ ਆ, ਨਾਨਕੂ ਇੱਕ ਜੰਮੀ ਹੋਈ।
ਖੁਸ਼ਹਾਲ ਜ਼ਿੰਦਗੀ ਹੈ।
ਆਏ ਇੱਕ ਜੰਮੀ ਹੋਈ ਨਿਕੰਮੀ ਅਸਾਂ ਆ ਜਾਣਦਾ ਸੀ।
ਸਾਡੀ ਲਾਡੋ ਆ, ਪੋਤੀ ਆ।
ਆਖਿਆ ਮੈਂ ਬੋਲੇ ਵਾਲਾ ਚੰਗੀ ਆਖਣਾ, ਚੰਗੀ ਆਖਣਾ, ਚੰਗੀ ਹੋਣਾ।
ਹੁਣ ਕਹਿਣ ਲੱਗਿਆ ਸੀ ਮੂੰਹ ਚ ਰਹੀ ਗੱਲ।
ਕੋਈ ਨੂੰ ਜਾਣਾ।
ਮੂੰਹ ਚ ਰਹੀ ਗੱਲ।
ਇੱਕੋ ਹੀ ਚੰਮੀ ਉਹੀ ਚੰਗੀ ਹੋਣਾ ਤਾਂ ਮੈਂ ਆਖ ਕੇ ਆਖਿਆ, ਉੱਥੇ ਵੀ ਆਖਿਆ ਹਾਂ ਤਾਂ
ਕੋਈ ਨੂੰ ਕਮੀ ਕਹਿਣ ਲੱਗਿਆ ਸੀ।
ਚਲੋ ਜੀ, ਚਲੋ ਜੀ, ਹੁਣ ਆਪਾਂ ਇੰਨੀ ਕੁ ਵੀਡੀਓ ਪਾਉਂਦੇ ਹਾਂ, ਪਹਿਲੀ ਵਾਰੀ ਪਾਉਂਦੇ ਹਾਂ, ਦੇਖਦੇ ਹਾਂ।
ਹੁਣ ਤਾਂ ਚੰਗੀ ਕਹਿਣਾ ਉਹਨੇ, ਹੁਣ ਨਿਕੰਮੀ ਨਹੀਂ ਕਹਿਣਾ।
ਗੁਰੂ ਗ੍ਰੰਥ ਸਾਹਿਬ ਜੀ ਪਿਆਰ ਬਣਾਈ ਰੱਖਣ ਸਾਰਿਆਂ ਦਾ।
ਹਾਂ ਤਾਂ
ਅਗਲੀ ਵਾਰੀ
ਲਾਈਕ,
ਸਤਿ ਸ੍ਰੀ ਅਕਾਲ।
ਕੋਸ਼ਿਸ਼ ਕਰਾਂਗੇ ਜਿੱਦੇ ਡੈਡੀ ਨੇ ਦੁਬਾਰੇ ਪੈਗ ਲਾਇਆ ਹੋਇਆ, ਆਪਾਂ ਉਹਦੇ ਫੋਨ ਦੁਬਾਰੇ ਇਕੱਠੇ ਹੋਵਾਂਗੇ।
ਸ਼ੇਅਰ, ਕਮੈਂਟ ਕਰੋ। ਪਰ ਕੱਲ ਨੂੰ ਹੀ ਹੋਵਾਂਗੇ ਉਹ ਤਾਂ।
<laughs>